ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ, ਪ੍ਰਕਾਸ਼ ਦਿਹਾੜਾ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਤੇ ਹਰ ਪਿੰਡ ਦੇ ਵਿੱਚ ਬੜੀ ਹੀ ਸ਼ਰਧਾ ਭਾਵਨਾ ਨਾਲ ਗੁਰਪੁਰਬ ਕੱਢੇ ਜਾ ਰਹੇ ਹਨ। ਮੈਂ ਸਰਬੱਤ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਜਿੱਦਾਂ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਬੜੀ ਹੀ ਭਾਵਨਾ ਨਾਲ ਮਨਾ ਰਹੇ ਹੋ, ਇਸ ਤਰ੍ਹਾਂ ਹੀ ਉਹਨਾਂ ਦੇ ਉਪਦੇਸ਼ ਵੀ ਜਿਹੜੇ ਉਹ ਆਪਣੇ ਹਿਰਦਿਆਂ ਦੇ ਵਿੱਚ ਵਸਾਓ। ਬੜੀ ਭਾਵਨਾ ਨਾਲ ਸੰਗਤਾਂ ਅੱਜ ਨੇ, ਲੱਖਾਂ ਦੇ ਇਕੱਠ ਨੇ, ਪਰ ਉਹਨਾਂ ਦੇ ਜੋ ਉਹਨਾਂ ਨੇ ਬਚਨ ਕਹੇ, ਉਹਨਾਂ ਬਚਨਾਂ ਤੇ ਨਹੀਂ ਕੋਈ ਚੱਲਦਾ। ਉਹਨਾਂ ਦਾ ਬਚਨ ਹੀ, ਉਹਨਾਂ ਦੇ ਜਿਹੜੇ ਬਚਨ ਹੁੰਦੇ ਆ, ਉਹਨਾਂ ਨੂੰ ਹੀ ਮੰਨਿਆ ਕਰੋ, ਮਨ 'ਚ ਧਾਰਿਆ ਕਰੋ। ਉਹਨਾਂ ਦੇ ਬਚਨ ਸੀ ਸੱਚ ਬੋਲਣਾ, ਕਿਰਤ ਕਰਨਾ ਤੇ ਵੰਡ ਕੇ ਛਕਣਾ, ਜਿਹੜੇ ਅਸੀਂ ਸਭ ਵਿਸਾਰਦੇ ਜਾ ਰਹੇ ਨੇ। ਕੋਈ ਸੱਚ ਨਹੀਂ ਬੋਲ ਕੇ ਰਾਜੀ, ਕੋਈ ਕਿਰਤ ਨਹੀਂ ਕਰਕੇ ਰਾਜੀ, ਕੋਈ ਵੰਡ ਕੇ ਛਕ ਕੇ ਰਾਜੀ ਨਹੀਂ, ਕੋਈ ਨਾਮ ਜਪ ਕੇ ਰਾਜੀ ਨਹੀਂ। ਤਾਂ ਹੀ ਤਾਂ ਅਸੀਂ ਦੁੱਖਾਂ ਦੇ ਵਿੱਚ। ਮੈਂ ਸਾਰੀ ਹੀ ਨੌਜਵਾਨ ਪੀੜ੍ਹੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਾੜੀ ਸਮਾਂ ਬੜਾ ਭਿਆਨਕ ਆਉਣ ਵਾਲਾ ਆ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਨੇ ਦਿੱਲੀ ਤੋਂ ਜਿਹੜੀਆਂ ਚੱਲਦੀਆਂ ਨੇ, ਇਹ ਚਾਹੁੰਦੀਆਂ ਨੇ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਇਸ ਤਰ੍ਹਾਂ ਹੀ ਨਸ਼ਿਆਂ ਦੇ ਵਿੱਚ ਧੁੰਦ ਰਹਿਣ ਤੇ ਸਾਡਾ ਕੰਮ ਚੱਲਦਾ ਰਹੇ, ਕਿਉਂਕਿ ਅਸੀਂ ਪੜ੍ਹਾਈ ਨੂੰ ਵਿਸਾਰ ਰਹੇ ਨੇ, ਪੜ੍ਹਨ ਲਿਖਣ ਨਹੀਂ ਡਏ। ਗਰੀਬੀ ਆ, ਗਰੀਬੀ 'ਚ ਨਹੀਂ ਪੜ੍ਹਿਆ ਜਾਂਦਾ, ਕਿਉਂਕਿ ਖਾਸ ਕਰਕੇ ਜਿਹੜੀਆਂ ਛੋਟੀਆਂ ਜਾਂ ਸ਼੍ਰੇਣੀਆਂ ਨੇ, ਉਹ ਜਦੋਂ ਵੀ ਬਸ 10 ਵੱਧ ਤੋਂ ਵੱਧ ਕਰਦੇ ਨੇ, ਮੁੜ ਕੇ ਕੋਈ ਕੰਮ ਕਾਰ ਕਰਨ ਲੱਗ ਪੈਂਦੇ ਨੇ। ਉਹਨਾਂ ਕੋਲ ਪਹੁੰਚ ਹੀ ਨਹੀਂ ਹੈਗੀ ਇੰਨੀ ਵੀ ਉਹ ਪੜ੍ਹਾਈ ਕਰ ਸਕਣ। ਪਰ ਮੈਂ ਹਰ ਮਾਂ ਬਾਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਆਪਣੇ ਬੱਚਿਆਂ ਨੂੰ ਪੜ੍ਹਾਓ, ਗੁਰਬਾਣੀ ਪੜ੍ਹਾਇਆ ਕਰੋ। ਵੱਧ ਤੋਂ ਵੱਧ ਜਿੰਨਾ ਪੜ੍ਹਾ ਸਕਦੇ ਹੋ ਪੜ੍ਹਾਓ, ਕਿਉਂਕਿ ਪੜ੍ਹਾਈ ਸਾਡੇ ਕੰਮ ਆਉਂਦੀ ਹੈ। ਤੇ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼ ਜਿਹੜਾ ਉਹ ਸਭ ਆਪਣੇ ਬੱਚਿਆਂ ਨੂੰ ਦੱਸਿਆ ਕਰੋ। ਇਹ ਨਹੀਂ ਵੀ ਅਸੀਂ ਲੰਗਰਾਂ ਦੇ ਵਿੱਚ ਜਾ ਕੇ ਉੱਥੇ ਦਾਲਾਂ ਹੀ ਚੈੱਕ ਕਰਦੇ ਰਹਿਣਾ, ਉੱਥੋਂ ਕੀ ਮਿਲਿਆ, ਉੱਥੋਂ ਕੀ ਮਿਲਿਆ, ਉੱਥੋਂ ਕੀ। ਅਸੀਂ ਗੁਰਬਾਣੀ ਵੀ ਵਿਚਾਰਨ ਕਰੀਏ, ਗੁਰਬਾਣੀ ਤੇ ਚੱਲੀਏ, ਆਪਣਾ ਜੀਵਨ ਜਿਹੜਾ।